ਅੱਜ ਬਹੁਤ ਸਾਰੇ ਲੋਕ ਨੇ ਜਿਹੜੇ ਟ੍ਰੇਨਾਂ ਭਰ ਭਰ ਕੇ ਜਾ ਰਹੇ ਨੇ। ਉਹਨਾਂ ਨੂੰ ਪੁੱਛਣ ਵਾਲਾ ਹੋਵੇ ਕੋਈ ਕਿ ਤੁਸੀਂ ਇਸ ਇਸ ਪੰਜਾਬ ਦੀ ਧਰਤੀ ਦਾ ਖਾਧਾ, ਇਸੇ ਬਾਰਡਰ ਏਰੀਏ ਦਾ ਹੀ ਤੁਸੀਂ ਜਨਮ ਇੱਥੇ ਦਾ ਲੈ ਕੇ ਖਾਧਾ ਅੰਨ, ਤੇ ਅੱਜ ਜਦੋਂ ਉੱਥੇ ਭੀੜ ਪਈ ਹੈ, ਗੋਲੀਆਂ ਚੱਲੀਆਂ ਨੇ, ਤੇ ਤੁਸੀਂ ਆਪਣੇ ਸ਼ਹਿਰਾਂ ਨੂੰ ਭੱਜਦੇ ਹੋ।
ਜਿਹੜੇ ਪ੍ਰਵਾਸੀ ਆ, ਇਹਨਾਂ ਨਾਲ ਸਿਰਫ ਖਾਣ ਦਾ ਢੰਗ ਬਣਾਇਆ ਹੋਇਆ। ਜਦੋਂ ਦੇਖਿਆ ਵੀ ਇੱਧਰ ਮਾਹੌਲ ਠੀਕ ਹੈ ਤੇ ਇੱਧਰ ਕਮਾਉਣ ਵਾਸਤੇ ਆ ਜਾਂਦੇ ਆ। ਜਿਹੜੇ ਦੇਸ਼ ਦਾ ਖਾਈਏ ਖਾਂਦੇ, ਆਪਣੇ ਪੰਜਾਬ ਦਾ ਹੀ ਖਾਂਦੇ ਆ, ਆਪਣੇ ਪੰਜਾਬ ਦੇ ਵਿੱਚ ਹੀ ਸਾਰਾ ਕੁਝ ਕਰਦੇ, ਆਪਣੇ ਪੰਜਾਬ ਦੇ ਗਾਉਣ ਗਾਣ ਗਾਉਂਦੇ ਹੈਗੇ ਆ। ਤੇ ਜਦੋਂ ਇੱਥੋਂ ਕੋਈ ਮੁਸੀਬਤ ਪੈਂਦੀ ਹੈਗੀ ਆ, ਇਹ ਭੱਜ ਲੈਂਦੇ ਹੈਗੇ ਆ ਪਿੱਠ ਦਿਖਾ ਕੇ।
ਸਰਹੱਦਾਂ ਤੇ ਸਾਡੇ ਫੌਜੀ ਤਾਇਨਾਤ ਹੈ, ਕਿਸ ਹਿਸਾਬ ਨਾਲ ਉਹ ਸਾਡਾ ਬਚਾਅ ਵੀ ਕਰ ਰਿਹਾ, ਡਿਫੈਂਸ ਸਿਸਟਮ ਜਿਹੜਾ ਉਹ ਵੀ ਸਾਡਾ ਬਚਾਅ ਕਰ ਰਿਹਾ, ਤੇ ਦੂਜੇ ਪਾਸੇ ਤੁਹਾਨੂੰ ਵੀ ਫੌਜਾਂ ਕਿਹਾ ਜਾਂਦਾ, ਤੁਸੀਂ ਵੀ ਗੁਰੂ ਦੀਆਂ ਲਾਡਲੀਆਂ ਫੌਜਾਂ ਹੋ, ਤਾਂ ਕੀ ਕਹਿਣਾ ਚਾਹੋਗੇ?
ਬਾਰਡਰਾਂ ਤੇ ਸਾਨੂੰ ਜ਼ਰੂਰਤ ਹੀ ਪਈ, ਗੁਰੂ ਮਹਾਰਾਜ ਨੇ ਤੈਨੂੰ ਜ਼ਰੂਰਤ ਪਈ ਤਾਂ ਅਸੀਂ ਜ਼ਰੂਰ ਜਾਵਾਂਗੇ। ਗੁਰੂ ਮਹਾਰਾਜ ਨੇ ਦੇਖੋ ਜੀ ਪਹਿਲੋਂ ਵੀ ਜੰਗ ਲੜਦੇ ਆਏ ਆ, ਲੜਦੇ ਆਏ ਨਾ, ਅਸੀਂ ਉਹਦੀ ਫੌਜ ਆ ਗੁਰੂ ਮਹਾਰਾਜ ਦੀ। ਜੇ ਗੁਰੂ ਮਹਾਰਾਜ ਦੀ ਫੌਜ ਲੜੂਗੀ ਜ਼ਰੂਰ ਜੰਗ, ਇਹ ਨਹੀਂ ਵੀ ਨਹੀਂ ਅਸੀਂ ਖੜਾਂਗੇ, ਅਸੀਂ ਖੜੇ ਆ ਪੂਰਾ ਹਿੱਕ ਨਾਲ ਹਿੱਕ ਲਾ ਕੇ ਖੜੇ ਆ, ਜ਼ੋਰ ਲਾਵਾਂਗੇ।
ਆਪਣੇ ਨੇਵੀ ਦੇ ਵਿੱਚ ਜਿਨ੍ਹਾਂ ਨੇ ਅਟੈਕ ਕੀਤਾ, ਉਹ ਇੱਕ ਖਾਲਸਾ ਫੌਜ ਹੀ ਹੈ, ਉਹ ਸਰਦਾਰਾਂ ਦੇ ਬੱਚੇ ਨੇ ਉਹ। ਤੇ ਕਿਉਂਕਿ ਇਹੋ ਜਿਹਾ ਕੰਮ ਜਿਹੜਾ ਆ ਉਹ ਸਾਡੇ ਖੂਨ ਦੇ ਵਿੱਚ ਸ਼ੁਰੂ ਤੋਂ ਹੀ ਭਰ ਦਿੱਤਾ ਮਹਾਰਾਜ ਨੇ, ਸਪਿਰਿਟ ਹੀ ਐਸੀ ਭਰੀ ਹੈ ਕਿ ਅਸੀਂ ਪਿੱਛੇ ਨਹੀਂ ਹਟ ਸਕਦੇ। ਸਿੰਘ ਨਾਮ ਸ਼ੇਰ ਦਾ, ਤੇ ਸ਼ੇਰ ਕਦੇ ਪਿੱਛੇ ਤੇ ਹੇਰਦਾ ਨਹੀਂ ਆ, ਨਾ ਕਦੇ ਉਹਨੇ ਸਿੱਖਿਆ ਆ, ਅੱਗੇ ਹੀ ਵੱਧਦਾ ਰਹਿੰਦਾ ਆ, ਤੇ ਖਾਲਸਾ ਵੀ ਅੱਗੇ ਹੀ ਵੱਧਦਾ ਰਹੇ।
ਸਾਡੇ ਗੁਰੂ ਪਿਤਾ ਜੀ ਨੇ ਸਵਾ ਲੱਖ ਨਾਲ ਇੱਕ ਲੜਾਤਾ ਸੀਗਾ, ਤੇ ਕੀ ਗੱਲ ਅਸੀਂ ਬਾਰਾਂ ਤੇਰਾਂ ਵੀ ਨਹੀਂ ਵੱਢਾਂਗੇ ਜਿਹੜੇ ਸਾਡੇ ਤੇ ਦੇਸ਼ ਦੇ ਉੱਤੇ ਜਿਹੜਾ ਹਮਲਾ ਕਰੂਗਾ। ਇਹ ਮੈਨੂੰ ਲੱਗਦਾ ਡੱਬੇ ਲੈ ਕੇ ਹੱਥ ਦੇ ਵਿੱਚ, ਜਿਹੜੇ ਡੱਬਾ ਹੁੰਦਾ ਇੱਕ ਸਟੋਪ ਹੁੰਦਾ, ਇਹਨਾਂ ਨੇ ਹੱਥੋਂ ਹੱਥੀ ਲੈ ਕੇ ਭੱਜਣਾ। ਇਹ ਹਾਲ ਹੈ ਇਹਨਾਂ ਦਾ ਪ੍ਰਵਾਸੀ ਵੀਰਾਂ ਦਾ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਮਿੱਟੀ ਦੇ ਨਾਲ, ਮੈਂ ਹਾਂ ਕੁੰਵਰਜੋਤ ਸਿੰਘ। ਜਿਵੇਂ ਕਿ ਆਪ ਸਭ ਨੂੰ ਪਤਾ ਹੈ ਵੀ ਇਸ ਸਮੇਂ ਭਾਰਤ ਅਤੇ ਪਾਕਿਸਤਾਨ ਸਰਹੱਦਾਂ ਤੇ ਜਿਹੜਾ ਹੈ ਉਹ ਜੰਗ ਵਾਲਾ ਮਾਹੌਲ ਬਣਿਆ ਹੋਇਆ, ਪਰ ਤੁਹਾਨੂੰ ਕਿਸੇ ਪ੍ਰਕਾਰ ਨਾਲ ਕੋਈ ਵੀ ਪੈਨਿਕ ਹੋਣ ਦੀ ਲੋੜ ਨਹੀਂ ਆ, ਕਿਉਂਕਿ ਸਰਹੱਦਾਂ ਤੇ ਫੌਜਾਂ ਤਾਇਨਾਤ ਹੈ ਅਤੇ ਜਿਹੜਾ ਸਾਡਾ ਡਿਫੈਂਸ ਸਿਸਟਮ ਹੈ ਉਹ ਵੀ ਆਪਣਾ ਕੰਮ ਜਿਹੜਾ ਹੈ ਪੂਰਾ ਕਰ ਰਿਹਾ। ਪਰ ਜਿੱਥੇ ਫੌਜੀ ਜਿਹੜੇ ਆ ਉਹ ਆਪਣੀ ਡਿਊਟੀ ਨਿਭਾ ਰਹੇ ਆ, ਦੂਜੇ ਪਾਸੇ ਇਸ ਸਮੇਂ ਮੇਰੇ ਨਾਲ ਨਿਹੰਗ ਫੌਜਾਂ ਮੌਜੂਦ ਹੈ, ਗੁਰੂ ਕੀ ਲਾਡਲੀ ਫੌਜ ਮੌਜੂਦ ਹੈ। ਤਾਂ ਹੁਣ ਇਹਨਾਂ ਨਾਲ ਗੱਲਬਾਤ ਕਰਦੇ ਹਾਂ, ਫਤਿਹ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕਿੱਦਾਂ ਦੇਖਦੇ ਹੋ ਵੀ ਅੱਜ ਜ਼ਰੂਰ ਸਰਹੱਦਾਂ ਤੇ ਸਾਡੇ ਫੌਜੀ ਤਾਇਨਾਤ ਹੈ, ਕਿਸ ਹਿਸਾਬ ਨਾਲ ਉਹ ਸਾਡਾ ਬਚਾਅ ਵੀ ਕਰ ਰਿਹਾ, ਡਿਫੈਂਸ ਸਿਸਟਮ ਜਿਹੜਾ ਉਹ ਵੀ ਸਾਡਾ ਬਚਾਅ ਕਰ ਰਿਹਾ, ਤੇ ਦੂਜੇ ਪਾਸੇ ਤੁਹਾਨੂੰ ਵੀ ਫੌਜਾਂ ਕਿਹਾ ਜਾਂਦਾ, ਤੁਸੀਂ ਵੀ ਗੁਰੂ ਦੀਆਂ ਲਾਡਲੀਆਂ ਫੌਜਾਂ ਹੋ, ਤਾਂ ਕੀ ਕਹਿਣਾ ਚਾਹੋਗੇ ਇਸ ਤੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਹਾਨੂੰ ਪਤਾ ਹੀ ਹੈ ਮੁੱਖ ਜਥੇਦਾਰ ਕੁਲਵਿੰਦਰ ਸਿੰਘ ਜੀ ਤੇ ਰਾਜਾ ਰਾਜਿੰਦਰ ਦੇ ਰੇਣ ਦੇਣ ਦੇ ਹੇਠ ਰਹਿੰਦੇ ਆ।
ਪੁੱਤ ਜੀ, ਜਿਹੜੀ ਜੰਗ ਲੱਗ ਚੁੱਕੀ ਆ, ਇਹ ਜੰਗ ਇੱਕ ਬਹੁਤ ਹੀ ਮਾੜੀ ਗੱਲ ਹੈ ਵੀ ਜੰਗ ਜਿਹੜੀ ਲੱਗ ਜਾਣੀ ਨਾ, ਬਹੁਤ ਮਾੜੀ ਗੱਲ ਹੈ ਵੀ ਪਿੰਡਾਂ ਦੇ ਪਿੰਡ ਤਬਾਹ ਹੋ ਜਾਂਦੇ ਆ, ਲੋਕੀ ਘਰੋਂ ਘਰੀ ਬੇਘਰ ਬੇਘਰ ਹੋ ਜਾਂਦੇ ਹੈਗੇ ਆ। ਵੀ ਜਿਹੜੀ ਜੰਗ ਹੈ, ਇਹ ਤਾਂ ਇੱਕ ਮੂੰਹ ਕਾਲਾ ਜੰਗ ਦਾ। ਵੈਸੇ ਜੰਗ ਲੱਗਣੀ ਨਹੀਂ ਚਾਹੀਦੀ ਗੀ, ਜੇ ਲੱਗ ਵੀ ਗਈ ਆ ਤੇ ਕੋਈ ਗੱਲ ਨਹੀਂ, ਅਸੀਂ ਮੋਢੇ ਦੇ ਨਾਲ ਮੋਢਾ ਲਾ ਕੇ ਸਰਕਾਰ ਦੇ ਨਾਲ ਖੜ੍ਹੇ ਹਾਂ ਤੇ ਅਸੀਂ ਜੰਗ ਦੇ ਨਾਲ ਵੀ ਜਿਹੜੇ ਜੰਗ ਲੜੀ ਹੈ, ਲੱਗੀ ਹੋਈ ਆ, ਇਹਦੇ ਕਰਕੇ ਅਸੀਂ ਸਾਰੀ ਜਿੰਨੀ ਵੀ ਆਪਣੀ ਫੋਰਸ ਖੜ੍ਹੀ ਹੋਈ ਆ, ਆਪਣੇ ਫੌਜੀ ਬਾਰਡਰਾਂ ਦੇ ਉੱਤੇ ਖੜ੍ਹੇ ਹੈਗੇ ਆ, ਲੱਗੇ ਹੋਏ ਆ। ਜੇ ਉਹ ਅੱਜ ਬਾਰਡਰਾਂ 'ਤੇ ਖੜ੍ਹੇ ਆ ਤਾਂ ਤਾਂ ਹੀ ਅਸੀਂ ਅੱਜ ਸਾਹ ਲੈ ਰਹੇ ਹੈਗੇ ਹਾਂ, ਜ਼ਿੰਦਗੀ ਦਾ ਸਾਹ ਜਿਹੜਾ ਆਪਣਾ ਆ ਰਿਹਾ ਹੈਗਾ। ਅਤੇ ਵੀ ਅਸੀਂ ਜ਼ਰੂਰ ਅਸੀਂ ਜਿੰਨੇ ਵੀ ਜੋਗੇ ਹੈਗੇ ਆ, ਅਸੀਂ ਸਰਕਾਰ ਦੇ ਨਾਲ ਬਾਰਡਰਾਂ 'ਤੇ ਸਾਨੂੰ ਜ਼ਰੂਰਤ ਹੀ ਪਈ, ਗੁਰੂ ਮਹਾਰਾਜ ਨੇ ਤੈਨੂੰ ਜ਼ਰੂਰਤ ਪਈ ਤਾਂ ਅਸੀਂ ਜ਼ਰੂਰ ਜਾਵਾਂਗੇ। ਗੁਰੂ ਮਹਾਰਾਜ ਨੇ ਦੇਖੋ ਜੀ ਪਹਿਲੋਂ ਵੀ ਜੰਗ ਲੜਦੇ ਆਏ ਆ, ਲੜਦੇ ਆਏ ਨਾ, ਅਸੀਂ ਉਹਦੀ ਫੌਜ ਆ ਗੁਰੂ ਮਹਾਰਾਜ ਦੀ। ਜੇ ਗੁਰੂ ਮਹਾਰਾਜ ਦੀ ਫੌਜ ਲੜੂਗੀ ਜ਼ਰੂਰ ਜੰਗ, ਇਹ ਨਹੀਂ ਵੀ ਨਹੀਂ ਅਸੀਂ ਖੜਾਂਗੇ, ਅਸੀਂ ਖੜ੍ਹੇ ਹਾਂ ਪੂਰਾ ਐਂ ਹਿੱਕ ਨਾਲ ਹਿੱਕ ਲਾ ਕੇ ਖੜ੍ਹੇ ਹਾਂ, ਜ਼ੋਰ ਲਾਵਾਂਗੇ।
ਤੁਸੀਂ ਕਹਿ ਰਹੇ ਹੋ ਤੁਸੀਂ ਬਾਰਡਰ ਤੇ ਜਾਣ ਵਾਸਤੇ ਵੀ ਜਿਹੜੇ ਆ ਬਾਰਡਰ ਤੇ ਵੀ ਜਾ ਸਕਦੇ ਹੋ ਜੇ ਤੁਹਾਨੂੰ ਬੁਲਾਉਂਦੇ ਆ।
ਜ਼ਰੂਰ ਤਾਂ ਜਾਵਾਂਗੇ ਜੀ, ਜੇ ਵੀ ਫੌਜ ਹੈ, ਜੇ ਸਾਡੀ ਸੰਗਤ ਹੈ, ਜੇ ਸਾਡੇ ਭਾਰਤ ਦੇਸ਼ ਦੇ ਉੱਤੇ ਦੇਸ਼ ਦੇ ਉੱਤੇ ਸਾਡੇ ਤੇ ਕੋਈ ਇੱਦਾਂ ਦੀ ਗੱਲਬਾਤ ਆਉਂਦੀ ਹੈ ਤੇ ਅਸੀਂ ਜ਼ਰੂਰ ਜੰਗ ਲੜਾਂਗੇ। ਤੇ ਇਹ ਕਾਹਦੇ ਵਾਸਤੇ ਰੱਖੇ ਨੇ ਸਾਨੂੰ ਗੁਰੂ ਪਿਤਾ ਜੀ ਨੇ ਚਾਰ ਹੱਥ ਕਾਹਦੇ ਵਾਸਤੇ ਸਿਖਾਏ ਹੋਏ ਆ? ਇਹ ਕਿਰਪਾਨਾਂ ਜਿਹੜੇ ਸ਼ਸਤਰ ਹੈ, ਇਹ ਚਲਾਉਣ ਵਾਸਤੇ ਦਿੱਤੇ ਹੋਏ ਆ ਸਾਨੂੰ। ਇਹ ਜੇ ਜ਼ੁਲਮ ਹੁੰਦਾ ਹੋਵੇ, ਜ਼ੁਲਮ ਨੂੰ ਰੋਕਣ ਵਾਸਤੇ ਰੱਖਿਆ ਹੋਇਆ। ਜੇ ਸਾਡੇ ਪੂਰੇ ਵਰਲਡ ਦੇ ਉੱਤੇ ਜ਼ੁਲਮ ਹੋਊਗਾ ਤੇ ਅਸੀਂ ਉਹਨੂੰ ਰੋਕਣ ਦੀ ਕੋਸ਼ਿਸ਼ ਕਰਾਂਗੇ। ਮਹਾਰਾਜ ਨੇ ਸਾਨੂੰ ਬੱਦੀ ਬਖਸ਼ੀ ਹੋਈ ਆ, ਚਾਰ ਹੱਥ ਦਿੱਤੇ ਹੋਏ ਆ ਪਰਮਾਤਮਾ ਨੇ, ਗੁਰੂ ਪਿਤਾ ਜੀ ਨੇ। ਤੇ ਜੇ ਅਸੀਂ ਨਹੀਂ ਲੜਾਂਗੇ ਜੰਗ ਤੇ ਹੋਰ ਕੌਣ? ਅੱਗੇ ਫੌਜ ਲੜਦੀ ਪਈ ਆ ਤਾਂ ਫੌਜ ਨਿਹੰਗ ਸਿੰਘ ਤਾਂ ਫੌਜ ਹੀ ਆ ਫਿਰ।
ਇੱਕ ਇਹ ਵੀ ਗੱਲ ਹੈ, ਦੇਸ਼ ਤੇ ਕੋਈ ਆਪਦਾ ਆਉਂਦੀ ਹੈ ਤਾਂ ਸਭ ਤੋਂ ਮੂਹਰੇ ਪੰਜਾਬੀ ਹੋ ਕੇ ਖੜਦੇ ਆ ਜਾਂ ਸਿੰਘ, ਗੁਰੂ ਕੇ ਸਿੰਘ ਉਹ ਖੜਦੇ ਆ। ਅੱਜ ਤੁਸੀਂ ਉਹੀ ਗੱਲ ਜਿਹੜੀ ਆ ਕਹਿ ਰਹੇ ਹੋ ਵੀ ਜੇ ਲੋੜ ਪਈ ਤਾਂ ਅਸੀਂ ਪਿੱਛੇ ਨਹੀਂ ਹਟਦੇ।
ਅਸੀਂ ਹਟਦੇ ਨਹੀਂ ਪਿੱਛੇ, ਅਸੀਂ ਤਾਂ ਲੜਾਂਗੇ, ਜੰਗ ਲੜਾਂਗੇ। ਜੇ ਸਾਡੇ ਦੇਸ਼ ਦੇ ਉੱਤੇ, ਸਾਡੇ ਭਰਾਵਾਂ ਦੇ ਉੱਤੇ, ਸਾਡੀਆਂ ਸੰਗਤਾਂ ਦੇ ਉੱਤੇ ਕੋਈ ਇੱਦਾਂ ਦਾ ਵਕਤ ਆਉਂਦਾ, ਅਸੀਂ ਸੰਗਤ ਦਾ ਜ਼ਰੂਰ ਸਾਥ ਦੇਵਾਂਗੇ ਜਿੰਨੇ ਜੋਗੇ ਹੈਗੇ ਆ। ਇੱਕ ਨਹੀਂ ਤਾਂ ਇੱਕ ਤਾਂ ਅੱਧਾ ਮਾਰਾਂਗੇ ਜਾ ਕੇ, ਇੱਕ ਦੋ ਤਾਂ ਮਾਰਾਂਗੇ ਹੀ, ਤੇ ਨਹੀਂ ਤੇ ਜੇ ਹੁਣ ਇੱਕ ਜੇ ਸਾਡੇ ਤੇ ਚਾਰ ਪੰਜ ਦਾ ਛੱਡਦਾ ਨਹੀਂ ਮੈਂ ਕਹਿੰਦਾ, ਜੇ ਮੈਨੂੰ ਸਰਕਾਰ ਭੇਜੇ ਤਾਂ ਮੈਨੂੰ ਅਸਲਾ ਦੇਵੇ, ਸ਼ਸਤਰ ਦੇਵੇ, ਸਭ ਵਧੀਆ ਜੰਗ ਲੜਾਂਗੇ ਅਸੀਂ। ਅਸੀਂ ਗੱਤਕੇ ਦੇ ਪਲੇਅਰ ਹੁੰਦੇ ਹਾਂ, ਗੱਤਕਾ ਖੇਡਦੇ ਹਾਂ ਅਸੀਂ। ਅਸੀਂ ਸਾਡੇ ਗੁਰੂ ਪਿਤਾ ਜੀ ਨੇ ਸਵਾ ਲੱਖ ਨਾਲ ਇੱਕ ਲੜਾਤਾ ਸੀਗਾ, ਤੇ ਕੀ ਗੱਲ ਅਸੀਂ ਬਾਰਾਂ ਤੇਰਾਂ ਵੀ ਨਹੀਂ ਵੱਢਾਂਗੇ ਜਿਹੜੇ ਸਾਡੇ ਤੇ ਦੇਸ਼ ਦੇ ਉੱਤੇ ਜਿਹੜਾ ਹਮਲਾ ਕਰੂਗਾ? ਠੀਕ ਹੈ ਨਾ ਜੀ? ਇਹ ਗੱਲਾਂ ਜਿਹੜੀਆਂ ਚੀਜ਼ਾਂ ਨੇ ਨਾ ਵੀ ਸਰਕਾਰ, ਇਹ ਜਿਹੜੀ ਆਪਣੀ ਸੰਗਤ ਹੈ, ਮੈਂ ਉਹਨਾਂ ਨੂੰ ਵੀ ਬੇਨਤੀ ਇੱਕ ਗੱਲ ਕਰਨਾ ਚਾਹੁੰਦਾ। ਸੰਗਤ ਜੀ, ਜਿਹੜਾ ਹਨੇਰਾ ਇਹ ਬਹੁਤ ਜ਼ਰੂਰੀ ਆ ਵੀ ਹਨੇਰਾ ਰੱਖਣਾ ਚਾਹੀਦਾ ਹੈਗਾ, ਲਾਈਟਾਂ ਬੰਦ ਰੱਖਣੀਆਂ ਚਾਹੀਦੀਆਂ ਨੇ। ਜਿਵੇਂ ਹੁਣ ਇੱਕ ਪਿੱਛੇ ਜਿਹੇ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈਗੀ ਆ, ਉਹਦੇ ਵਿੱਚ ਲਾਈਟ ਜਗਦੀ ਪਈ ਆ, ਗੱਡੀ ਜਾ ਰਹੀ ਆ, ਗੱਡੀ ਦੇ ਉੱਤੇ ਉਹ ਜਦੋਂ ਦੇਖਦੇ ਪਏ ਨਾ ਗੱਡੀ ਦੀ ਲਾਈਟ ਜਗਦੀ, ਉੱਥੇ ਹੀ ਉਹ ਬੰਬ ਸੁੱਟ ਦਿੰਦੇ ਹੈਗੇ ਆ। ਵੀ ਇਹਦਾ ਕਹਿਣ ਦਾ ਮਤਲਬ ਜਿਹੜੀ ਸਰਕਾਰ ਹੈ ਆਪਣੀ ਆਪਣੀ ਸਰਕਾਰ ਆਪਣਾ ਸਾਥ ਦੇ ਰਹੀ ਹੈ ਵੀ ਇਹ ਚੀਜ਼ਾਂ ਤੋਂ ਬਚ ਕੇ ਰਹੀਏ। ਆਪਾਂ ਨੂੰ ਵੀ ਸਾਥ ਦੇਣਾ ਚਾਹੀਦਾ ਵੀ ਰਾਤ ਦੇ ਟਾਈਮ ਲਾਈਟਾਂ ਬੰਦ ਕਰ ਦੇਣੀਆਂ ਚਾਹੀਦੀਆਂ ਨੇ। ਜੇ ਹੁਣ ਜ਼ੁਲਮ ਜੰਗ ਜਿਹੜਾ ਹੋ ਰਿਹਾ ਹੈਗਾ, ਜੰਗ ਦੇ ਵਿੱਚ ਤਾਂ ਆਪਾਂ ਸਾਥ ਦੇਣਾ ਪੈਣਾ ਹੀ ਹੈ ਸਰਕਾਰ ਦਾ।
ਜੇ ਸਾਥ ਨਾ ਦੇਵਾਂਗੇ ਫਿਰ ਤਾਂ ਆਪਾਂ ਇਦਾਂ ਹੀ ਮਰਾਂਗੇ, ਫਿਰ ਆਪਣੇ ਬੰਬ ਸੱਟ ਸੱਟ ਕੇ ਮਾਰ ਦੇਣੀਆਂ ਕਰਨਗੇ ਜੇ ਲਾਈਟਾਂ ਨਾ ਬੰਦ ਕੀਤੀਆਂ ਨੇ। ਤੇ ਬਾਕੀ ਸਾਡੇ ਸੈਕਟਰੀ ਸਾਹਿਬ ਜੀ ਦੱਸਣਗੇ। ਬਾਕੀ
ਇੱਕ ਇਹ ਵੀ ਗੱਲ ਆ, ਮੈਂ ਇੱਕ ਸਵਾਲ ਪੁੱਛਣਾ ਚਾਹਾਂਗਾ। ਜਿਵੇਂ ਅਕਸਰ ਅਸੀਂ ਜੰਗਾਂ ਜਿਹੜੀਆਂ, ਯੁੱਧ ਜਿਹੜੇ ਆ ਪੜ੍ਹਦੇ ਆ, ਕਹਿੰਦੇ ਗੁਰੂ ਕੀ ਲਾਡਲੀ ਫੌਜਾਂ ਨੂੰ ਮੈਦਾਨ ਦੇ ਵਿੱਚ ਦੇਖ ਕੇ ਨਾ ਜਦੋਂ ਸਾਹਮਣੇ ਵਾਲੇ ਦੇਖਦੇ ਸੀ, ਦੁਸ਼ਮਣ ਦੇਖਦੇ ਸੀ, ਤਾਂ ਉਹ ਦੇਖ ਕੇ ਡਰ ਜਾਂਦੇ ਸੀ ਵੀ ਦੁਮਾਲਾ ਸੱਜਿਆ ਹੁੰਦਾ ਸੀ, ਸ਼ਸਤਰਾਂ ਨੂੰ ਦੇਖ ਕੇ ਪਹਿਲਾਂ ਹੀ ਇੱਕ ਭੈ ਪੈ ਜਾਂਦਾ ਸੀ। ਤੁਸੀਂ ਇੱਕ ਗੱਲ ਕਹੀ ਆ ਵੀ ਸਾਨੂੰ ਭੇਜ ਦਿਓ, ਤਾਂ ਹੁਣ ਜੇ ਤੁਹਾਨੂੰ ਨੀਲੇ ਵਾਲੇ ਨੂੰ ਕਿਸੇ ਨੇ ਦੇਖ ਲਿਆ, ਉਹਨੇ ਪਹਿਲਾਂ ਹੀ ਭੈ 'ਚ ਆ ਜਾਣਾ।
ਦੇਖੋ ਜੀ, ਜਿਹੜੇ ਨਿਹੰਗਾ ਸਿੰਘਾਂ ਦੇ ਬੋਲੇ ਸੀ ਨਾ, ਜਿਹੜੇ ਨਿਹੰਗਾ ਸਿੰਘਾਂ ਦੇ ਬੋਲੇ ਆ, ਇਹ ਨਿਹੰਗਾ ਸਿੰਘਾਂ ਦੇ ਬੋਲਿਆਂ ਦੇ ਨਾਲ ਹੀ ਵੈਰੀ ਭੱਜ ਜਾਂਦੇ ਸੀਗੇ। ਹੁਣ ਗੁਰੂ ਕਹਿੰਦੇ ਸਵਾ ਲੱਖ ਸੇ ਇੱਕ ਲੜਾਊਂ, ਗੁਰੂ ਮਹਾਰਾਜ ਨੇ ਸਵਾ ਲੱਖ ਨਾਲ ਇੱਕ ਲੜਾਇਆ ਨਾ, ਤੇ ਕੀ ਗੱਲ ਅਸੀਂ ਲੜ ਨਹੀਂ ਸਕਦੇਗੇ? ਅਸੀਂ ਵੀ ਉਹਦਾ ਹੀ ਪੋਲ ਪੀਤਾ ਹੋਇਆ, ਅੰਮ੍ਰਿਤਪਾਨ ਉਹਨੇ ਸਾਨੂੰ ਪਿਲਾਇਆ ਹੋਇਆ, ਸਾਰੇ ਗੁਰੂ ਪਿਤਾ ਜੀ ਨੇ ਤਿਆਰ ਕੀਤਾ ਹੋਇਆ ਸਾਨੂੰ, ਤੇ ਅਸੀਂ ਜੰਗ ਲੜਾਂਗੇ। ਲੜਨ ਨੂੰ ਕਿਹੜੀ ਗੱਲ ਹੈਗੀ ਆ? ਤੇ ਜਿੱਥੇ ਹੁਣ ਜਿੱਥੇ ਤੁਹਾਨੂੰ ਕਹਿੰਦੇ ਵੀ ਸਿੰਘ ਖੜ ਜਾਵੇ ਤੇ ਵੈਰੀ ਤਾਂ ਦੂਰ ਦੂਰ ਤੱਕ ਭੱਜ ਜਾਂਦਾ, ਵੈਸੇ ਹੀ ਭੱਜ ਜਾਂਦਾ ਹੈਗਾ ਆ ਖੰਡਿਆਂ ਤੋਂ ਡਰ ਕੇ। ਸਾਡੇ ਪਿਓ ਨੇ ਬਗੈਰ ਸੀਸ ਤੋਂ ਖੰਡਾ ਚਲਾਇਆ ਸੀ ਤੇ ਸਾਡੇ ਤਾਂ ਸਿਰ ਤੇ ਸੀਸ ਆਈ, ਤਾਂ ਫੇਰ ਵੀ ਖੰਡਾ ਸਾਡੇ ਕੋਲੇ ਅਸੀਂ ਚਲਾਵਾਂਗੇ।
ਬਾਬਾ ਜੀ, ਕਿੱਦਾਂ ਦੇਖਦੇ ਹੋ? ਜ਼ਰੂਰ ਰੈੱਡ ਅਲਰਟ ਵੀ ਹੋਇਆ, ਜ਼ਰੂਰ ਮੈਂ ਕਹਿੰਦਾ ਵੀ ਬਲੈਕ ਆਊਟ ਵੀ ਹੋਇਆ, ਪਰ ਗੁਰੂ ਕੀਆਂ ਫੌਜਾਂ ਜਾਂ ਪੰਜਾਬੀ ਦੀ ਇੱਕ ਗੱਲ ਆ, ਪੰਜਾਬੀ ਇੰਨੀ ਜਲਦੀ ਡਰਦੇ ਨਹੀਂ ਹੈ। ਸਾਡੇ 'ਚ ਡਰ ਡਰ ਇੰਨਾ ਨਹੀਂ ਆ। ਅਸੀਂ ਕਹਿੰਦੇ ਆ ਕੋਈ ਨਾ ਵੀ ਜੇ ਆਉਂਦੇ ਆ ਤਾਂ ਅਸੀਂ ਮੁਕਾਬਲਾ ਜਿਹੜਾ ਡਟ ਕੇ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਦੇਖੋ ਜੀ, ਪੰਜਾਬੀ ਚ ਅਖਾਣ ਹੈ, ਉਹ ਕਾਹੇ ਕਾ ਸਿੰਘ ਜੋ ਨਿਤ ਕਰੇ ਨਾ ਜੰਗ, ਸਭ ਰੇਖ ਸਭ ਦੇਖ ਨਾ ਰਹਿ ਜਾਣ ਦੰਗ। ਕਿਉਂਕਿ ਖਾਲਸਾ ਮੇਰੋ ਰੂਪ ਹੈ ਖਾਸ, ਖਾਲਸਾ ਮੈਂ ਹੂੰ ਕਰੋ ਨਿਵਾਸ। ਗੁਰੂ ਸਾਹਿਬ ਆਪ ਨਿਵਾਸ ਕਰਦੇ ਨੇ ਆਪਣੇ ਖਾਲਸਾ ਫੌਜਾਂ ਦੇ ਵਿੱਚ, ਤੇ ਹਮੇਸ਼ਾ ਗੁਰੂ ਸਾਹਿਬ ਨੇ ਆਪ ਚੌਦਾਂ ਜੰਗਾਂ ਲੜੀਆਂ ਨੇ, ਤੇ ਗਾਂਹ ਆਪਣੇ ਖਾਲਸੇ ਨੂੰ ਵੀ ਉਸੇ ਤਰ੍ਹਾਂ ਤਿਆਰ ਬਰ ਤਿਆਰ ਸੋਲਾਂ ਸੌ ਨੜਿਨਵੇਂ ਦੇ ਵਿੱਚ ਕਰਕੇ ਤੇ ਖਾਲਸਾ ਫੌਜ ਨੂੰ ਹਮੇਸ਼ਾ ਜੰਗਾਂ ਯੁੱਧਾਂ ਵਾਸਤੇ ਹਮੇਸ਼ਾ ਹੀ ਤਤਪਰ ਰਹਿਣ ਲਈ ਤਿਆਰ ਬਰ ਤਿਆਰ ਰੱਖਿਆ। ਤੇ ਅੱਜ ਵੀ ਜੇ ਸਾਡੀ ਆਨ ਬਾਨ ਸ਼ਾਨ ਵਾਸਤੇ ਸਾਨੂੰ ਇਹ ਦੁਬਾਰਾ ਯੁੱਧ ਕਰਨੇ ਪੈਣਗੇ ਤੇ ਕੋਈ ਚੱਕਰ ਨਹੀਂ ਹੈ। ਗੁਰੂ ਸਾਹਿਬ ਨੇ ਜਾਹੋ ਜਲਾਲ ਆਪਣੇ ਖਾਲਸੇ ਦੇ ਵਿੱਚ ਪਹਿਲਾਂ ਹੀ ਭਰਿਆ ਹੋਇਆ। ਅਸੀਂ ਜੰਗ ਲਈ ਪਹਿਲਾਂ ਵੀ ਤਿਆਰ ਰਹਿੰਦੇ ਹਾਂ, ਅੱਜ ਵੀ ਤਿਆਰ ਹਾਂ ਤੇ ਅੱਗੇ ਵੀ ਤਿਆਰ ਹੀ ਰਹਾਂਗੇ ਜੀ। ਬਾਕੀ ਅਸੀਂ ਇਹ ਜ਼ਰੂਰ ਕਹਿਣਾ ਚਾਹੁੰਦੇ ਹਾਂ ਕਿ ਜੰਗ ਜਿਹੜਾ ਆ ਉਹ ਕੋਸ਼ਿਸ਼ ਹੋਣੀ ਚਾਹੀਦੀ ਹੈ, ਦੋਵਾਂ ਦੇਸ਼ਾਂ ਦਾ ਟਾਕਰਾ ਨਹੀਂ ਹੋਣਾ ਚਾਹੀਦਾ, ਕਿਉਂਕਿ ਦੇਸ਼ਾਂ ਦੇ ਵਿੱਚ ਜੇ ਇੱਥੇ ਸਾਰੇ ਧਰਮ ਵੱਸਦੇ ਨੇ ਤੇ ਉੱਥੇ ਵੀ ਸਾਰੇ ਧਰਮ ਦੱਸਦੇ ਨੇ, ਪਰ ਅੱਤਵਾਦ ਦਾ ਕੋਈ ਧਰਮ ਨਹੀਂ ਹੁੰਦਾ। ਇਹ ਕੰਮ ਸਾਰਾ ਅੱਤਵਾਦ ਨੇ ਕੀਤਾ ਹੈ। ਦੋਵਾਂ ਦੇਸ਼ਾਂ ਦੇ ਵਿੱਚ ਫੁੱਟ ਪਾਈ ਹੈ ਤੇ ਅੱਤਵਾਦ ਨੇ ਪਾਈ ਹੈ, ਨਹੀਂ ਤੇ ਦੋਵੇਂ ਦੇਸ਼ ਤੇ ਪਹਿਲਾਂ ਵੀ ਰਾਜੀ ਵੱਸਦੇ ਸੀ ਤੇ ਅੱਗੇ ਵੀ ਸ਼ਾਇਦ ਵੱਸਦੇ ਹੀ ਰਹਿਣ, ਮਹਾਰਾਜ ਕਰੇ ਕਰੇ ਕਿਰਪਾ। ਪਰ ਚਲੋ ਜੰਗਾਂ ਯੁੱਧਾਂ ਦਾ ਟਾਈਮ ਆ ਤੇ ਸਾਨੂੰ ਇਹਤਿਆਤ ਵੀ ਵਰਤਣੀ ਚਾਹੀਦੀ ਹੈ। ਜਿਸ ਤਰ੍ਹਾਂ ਪ੍ਰਸ਼ਾਸਨ ਦੇ ਰਿਹਾ ਆ ਹਦਾਇਤਾਂ, ਉਸ ਤਰ੍ਹਾਂ ਸਾਨੂੰ ਵੀ ਵਰਤਣੀਆਂ ਚਾਹੀਦੀਆਂ ਨੇ। ਆਪਣੇ ਆਪਣੇ ਇਲਾਕਿਆਂ ਦੇ ਵਿੱਚ ਜਿਸ ਤਰ੍ਹਾਂ ਦਾ ਵੀ ਮਾਹੌਲ ਹੈ ਸ਼ਾਂਤ ਬਣਾ ਕੇ ਰੱਖਣਾ ਚਾਹੀਦਾ ਤੇ ਆਪੋ ਆਪਣੇ ਪਰਿਵਾਰਾਂ ਨੂੰ ਸੇਫ ਤਰੀਕੇ ਨਾਲ ਬਚਾਉਣ ਦੀਆਂ ਪੂਰੀਆਂ ਕੋਸ਼ਿਸ਼ਾਂ ਕਰਨੀਆਂ ਚਾਹੀਦੀਆਂ ਨੇ। ਜਿਸ ਤਰ੍ਹਾਂ ਕੱਲ੍ਹ ਲਾਈਟਾਂ ਦੇ ਵਿੱਚ ਕਾਫੀ ਡਰੋਨ ਉਹਨਾਂ ਨੇ ਛੱਡੇ ਨੇ ਤੇ ਕਾਫੀ ਲੋਕਾਂ ਦਾ ਨੁਕਸਾਨ ਹੋਇਆ, ਪਿੰਡਾਂ ਦਾ ਨੁਕਸਾਨ ਹੋਇਆ, ਤੇ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਆਪਾਂ ਜੇ ਜਾਣ ਬੁੱਝ ਕੇ ਗਲਤੀਆਂ ਨਾ ਕਰੀਏ, ਪ੍ਰਸ਼ਾਸਨ ਦਾ ਸਾਥ ਦਈਏ ਤੇ ਰਾਤ ਨੂੰ ਹਨੇਰੇ ਦਾ ਲਾਹਾ ਲਈਏ, ਕਿਉਂਕਿ ਜੇ ਉਹ ਹਮਲਾ ਕਰਦੇ ਨੇ ਤੇ ਹਨੇਰੇ ਦਾ ਲਾਹਾ ਲਾ ਕੇ ਕਰਦੇ ਨੇ। ਤੇ ਅਸੀਂ ਤੇ ਹਮੇਸ਼ਾ ਹੀ ਤੁਹਾਨੂੰ ਪਤਾ ਵੀ ਰਾਤ ਨੂੰ ਬਾਰਾਂ ਵਜੇ ਲੋਕਾਂ ਦੀਆਂ ਬਹੂ ਬੇਟੀਆਂ ਛਡਾ ਛਡਾ ਕੇ ਲਿਆਉਂਦੇ ਰਹੇ ਹਾਂ। ਖਾਲਸਾ ਤੇ ਪਹਿਲਾਂ ਹੀ ਅਟੈਕ ਕਰਨ ਨੂੰ ਬਾਰਾਂ ਵਜੇ ਤਿਆਰ ਬਰ ਤਿਆਰ ਰਹਿੰਦਾ, ਪਰ ਉਹ ਸਾਡੇ ਵਾਲੀ ਨੀਤੀ ਅਪਣਾਉਣਾ ਚਾਹੁੰਦੇ ਆ। ਇਸ ਤਰ੍ਹਾਂ ਹੋ ਤਾਂ ਨਹੀਂ ਸਕਦਾ ਉਹਨਾਂ ਕੋਲੋਂ, ਪਰ ਆਪਾਂ ਇਹਤਿਆਤ ਜ਼ਰੂਰ ਵਰਤੀਏ, ਕਿਉਂਕਿ ਖਾਲਸਾ ਫੌਜ ਹਮੇਸ਼ਾ ਜੰਗਾਂ ਯੁੱਧਾਂ ਲਈ ਬਣੀ ਹੈ।
ਮਤਲਬ ਉਹ ਗੁਰੀਲਾ ਵਾਰ ਜਿਹੜੀ ਸਿੰਘਾਂ ਨੇ ਸ਼ੁਰੂ ਕੀਤੀ ਸੀ, ਉਹ ਅੱਜ ਵੀ ਉਸੇ ਤਰੀਕੇ ਨਾਲ ਵੱਡੀਆਂ ਵੱਡੀਆਂ ਇੰਟਰਨੈਸ਼ਨਲ ਵਾਰ ਸਕਦੀਆਂ।
ਬਿਲਕੁਲ ਬਿਲਕੁਲ ਜੀ, ਇਹ ਸਿਰਫ ਖਾਲਸੇ ਦੇ ਹਿੱਸੇ ਆਇਆ। ਜਿੰਨਾ ਕੁਝ ਵੀ ਅੱਜ ਤੱਕ ਜੰਗਾਂ ਯੁੱਧਾਂ ਦੇ ਵਿੱਚ ਜਾਹੋ ਜਲਾਲ ਵਰਤਿਆ ਹੈ, ਉਹ ਸਿਰਫ ਖਾਲਸੇ ਦੀ ਦੇਣ ਹੈ। ਅੱਜ ਜਿੰਨੀਆਂ ਵੀ ਕੌਮਾਂ ਪੂਰੇ ਵਰਲਡ ਦੇ ਵਿੱਚ ਰਾਜ ਕਰਦੀਆਂ ਨੇ, ਉਹਨਾਂ ਦੇ ਵਿੱਚੋਂ ਖਾਲਸਾ ਫੌਜ ਜਿਹੜੀ ਹੈ ਉਹ ਸਾਰਿਆਂ ਤੋਂ ਸਿਰਮੌਰ ਹੈ ਔਰ ਸਾਰਿਆਂ ਤੋਂ ਹੀ ਵੱਡੀ ਤੇ ਸੁੱਚੀ ਵੀ ਹੈ। ਆਤਮਾ ਹੀ ਪਰਮਾਤਮਾ ਹੈ। ਸੰਤ ਤੇ ਸਿਪਾਹੀ ਦੋਨੇ ਹੀ ਬਣਾਏ ਨੇ ਸਤਿਗੁਰ ਸੱਚੇ ਪਾਤਸ਼ਾਹ ਨੇ। ਸਾਨੂੰ ਮਾਲਾ ਵੀ ਦਿੱਤੀ ਹੈ ਤੇ ਸਾਨੂੰ ਖੰਡਾ ਵੀ ਦਿੱਤਾ ਹੈ। ਜਦੋਂ ਜਿੱਦਾਂ ਦੀ ਲੋੜ ਪਵੇ ਅਸੀਂ ਉਦਾਂ ਦਾ ਵਰਤ ਲੈਂਦੇ ਹਾਂ। ਇਸ ਕਰਕੇ ਖਾਲਸਾ ਫੌਜ ਸਦਾ ਹੀ ਤਿਆਰ ਹੈ ਜੀ।
ਬਾਬਾ ਜੀ, ਅੱਜ ਕੋਈ ਕਹਿ ਦੇ ਵੀ ਹਾਂ ਤੁਹਾਡੀ ਲੋੜ ਹੈ?
ਬਿਲਕੁਲ, ਖਾਲਸਾ ਤਾਂ ਸਦਾ ਹੀ ਮਜਲੂਮਾਂ ਦੀ ਰਾਖੀ ਲਈ ਬਣਿਆ ਨਾ। ਅੱਜ ਵੀ ਮਜਲੂਮਾਂ ਦੀ ਰਾਖੀ ਲਈ ਜੇ ਸਾਨੂੰ ਕੁਝ ਵੀ ਕਰਨਾ ਪਏ ਤੇ ਖਾਲਸਾ ਕਦੇ ਪਿੱਛੇ ਨਹੀਂ ਹਟਦਾ। ਤੁਹਾਨੂੰ ਪਤਾ ਹੀ ਹੈ, ਜਦੋਂ ਵੀ ਕਿਤੇ ਭੀੜ ਪਈ ਹੈ ਤੇ ਖਾਲਸਾ ਹੀ ਮੋਹਰੇ ਹੋ ਕੇ ਲੜਿਆ। ਅੱਜ ਵੀ ਜੇ ਬਾਰਡਰਾਂ ਦੇ ਉੱਤੇ ਕਿਤੇ ਵੀ ਕੋਈ ਸਰਹੱਦ ਹੈ ਕਿਸੇ ਵੀ ਤਰ੍ਹਾਂ ਦੀ ਹੈ, ਉੱਥੇ ਜੇ ਕਿਤੇ ਕੋਈ ਵੀ ਜਾਹੋ ਜਲਾਲ ਦਿਖਾਏ ਨੇ ਤੇ ਖਾਲਸਾ ਫੌਜਾਂ ਨੇ ਦਿਖਾਏ ਨੇ। ਸਾਡੇ ਬਹੁਤ ਵੱਡੇ ਹੀਰੋ ਨੇ ਜਿਹੜੇ ਇਸ ਟਾਈਮ ਆਪਣੇ ਨੇਵੀ ਦੇ ਵਿੱਚ ਜਿਨ੍ਹਾਂ ਨੇ ਅਟੈਕ ਕੀਤਾ, ਉਹ ਇੱਕ ਖਾਲਸਾ ਫੌਜ ਹੀ ਹੈ, ਉਹ ਸਰਦਾਰਾਂ ਦੇ ਬੱਚੇ ਨੇ ਉਹ। ਤੇ ਕਿਉਂਕਿ ਇਹੋ ਜਿਹਾ ਕੰਮ ਜਿਹੜਾ ਆ ਉਹ ਸਾਡੇ ਖੂਨ ਦੇ ਵਿੱਚ ਸ਼ੁਰੂ ਤੋਂ ਹੀ ਭਰ ਦਿੱਤਾ ਮਹਾਰਾਜ ਨੇ, ਸਪਿਰਟ ਹੀ ਐਸੀ ਭਰੀ ਹੈ ਕਿ ਅਸੀਂ ਪਿੱਛੇ ਨਹੀਂ ਹਟ ਸਕਦੇ।
ਏਅਰ ਏਅਰ ਫੋਰਸ ਦੇ ਵਿੱਚ।
ਸਿੰਘ ਨਾਮ ਸ਼ੇਰ ਦਾ, ਤੇ ਸ਼ੇਰ ਕਦੇ ਪਿੱਛੇ ਤੇ ਹੇਰਦਾ ਨਹੀਂ ਆ, ਨਾ ਕਦੇ ਉਹਨੇ ਸਿੱਖਿਆ ਆ, ਅੱਗੇ ਹੀ ਵੱਧਦਾ ਰਹਿੰਦਾ ਆ ਤੇ ਖਾਲਸਾ ਵੀ ਅੱਗੇ ਹੀ ਵੱਧਦਾ ਰਹੇਗਾ ਜੀ।
ਬਾਬਾ ਜੀ, ਕਿੱਦਾਂ ਦੇਖਦੇ ਹੋ ਵੀ ਕਿਤੇ ਨਾ ਕਿਤੇ ਇਹ ਵੀ ਗੱਲ ਹੈ ਵੀ ਕੱਲ ਵੀ ਅਸੀਂ ਤਸਵੀਰਾਂ ਦੇਖੀਆਂ ਸੀ ਵੀ ਆਮ ਲੋਕਾਂ ਤੇ ਅਟੈਕ ਹੋਣੇ, ਉਹ ਕਿਤੇ ਨਾ ਕਿਤੇ ਤਾਂ ਗਲਤ ਹੀ ਆ, ਵੀ ਕਿਸ ਹਿਸਾਬ ਨਾਲ ਇੱਕ ਬਜ਼ੁਰਗ ਦੀ ਵੀ ਅਸੀਂ ਤਸਵੀਰ ਦੇਖੀ ਸੀ ਵੀ ਕਿਸ ਹਿਸਾਬ ਨਾਲ ਉਹਦਾ ਵੀ ਨੁਕਸਾਨ ਹੋਇਆ, ਕਿਸ ਦੀ ਗੱਡੀ ਦੇ ਉੱਪਰ ਆ ਕੇ ਬੰਬ ਵੱਜੇ। ਸਿਵਿਲੀਅਨ ਵਾਰ ਜਿਹੜੀ ਆ ਸਿਵਿਲੀਅਨ ਤੱਕ ਪਹੁੰਚ ਜੇ, ਉਹ ਚੀਜ਼ ਤਾਂ ਬਹੁਤ ਜ਼ਿਆਦਾ ਗਲਤ।
ਦੇਖੋ, ਇਹੀ ਤੇ ਮੰਦਭਾਗੀ ਗੱਲ ਹੈ ਨਾ ਕਿ ਕੀਤਾ ਤੇ ਅੱਤਵਾਦ ਨੇ, ਪਰ ਉਹਨੂੰ ਕੌਣ ਬੜਾਵਾ ਕੌਣ ਦੇ ਰਿਹਾ? ਉੱਥੋਂ ਦੀਆਂ ਸਰਕਾਰਾਂ ਬੜਾਵਾ ਦੇ ਰਹੀਆਂ ਨੇ। ਉਹ ਸਰਕਾਰਾਂ ਹੀ ਨਿਕੰਮੀਆਂ ਹੋ ਗਈਆਂ ਕਿ ਉਹ ਆਪਣੇ ਫੌਜੀਆਂ ਨੂੰ ਕਹਿ ਰਹੀਆਂ ਨੇ ਕਿ ਆਮ ਜਨਤਾ ਤੇ ਅਟੈਕ ਕਰੋ, ਜਦ ਕਿ ਆਮ ਜਨਤਾ ਦਾ ਤੇ ਕਸੂਰ ਹੀ ਨਹੀਂ ਸੀ। ਹੁਣ ਪਹਿਲਗਾਮ ਦੇ ਵਿੱਚ ਆਮ ਜਨਤਾ ਸੀ ਨਾ, ਉਹ ਤੇ ਵਿਚਾਰੇ ਘੁੰਮਣ ਫਿਰਨ ਗਏ ਨੇ, ਆਪਣਾ ਇੰਜੋਏ ਕਰਨ ਗਏ ਨੇ, ਪਰ ਅੱਤਵਾਦੀਆਂ ਦਾ ਰੂਪ ਧਾਰਨ ਕਰਕੇ ਸਰਕਾਰਾਂ ਨੇ ਜਾਂ ਤਾਂ ਭੇਜੇ ਨੇ ਆਪਣੇ ਬੰਦੇ ਤੇ ਜਾਂ ਫਿਰ ਉਹ ਹੈ ਹੀ ਅੱਤਵਾਦੀ ਸੀ ਜਿਨ੍ਹਾਂ ਦਾ ਧਰਮ ਨਹੀਂ ਸੀਗਾ, ਪਰ ਉਹਨਾਂ ਨੇ ਧਰਮ ਪੁੱਛ-ਪੁੱਛ ਕੇ ਗੋਲੀਆਂ ਮਾਰੀਆਂ। ਇਹ ਇਨਸਾਨੀਅਤ ਨਹੀਂ ਹੈ, ਇਹ ਸ਼ਰਮਸ਼ਾਰ ਕਰਨ ਦੇਣ ਵਾਲੀ ਘਟਨਾ ਹੈ ਔਰ ਇਹ ਕਦੇ ਵੀ ਮਾਫ ਨਹੀਂ ਕਰਨ ਯੋਗ ਹੈਗੀ। ਇਹਨਾਂ ਦਾ ਜਿਸ ਤਰ੍ਹਾਂ ਹੋ ਸਕਦਾ ਸੀ ਸਰਕਾਰਾਂ ਨੇ ਜਵਾਬ ਵੀ ਦਿੱਤਾ ਹੈ, ਬਹੁਤ ਅੱਛੇ ਢੰਗ ਨਾਲ ਦਿੱਤਾ ਹੈ ਤੇ ਖਾਲਸਾ ਫੌਜ ਵੀ ਅੱਛੇ ਢੰਗ ਨਾਲ ਦੇ ਸਕਦੀ ਹੈ ਜੇ ਸਾਨੂੰ ਸਮਾਂ ਦਿੱਤਾ ਜਾਏ।
ਤੁਸੀਂ ਕਹਿ ਰਹੇ ਹੋ ਵੀ ਸਮਾਂ ਦਿੱਤਾ ਜਾਏ।
ਹਾਂਜੀ ਹਾਂਜੀ ਬਿਲਕੁਲ, ਖਾਲਸੇ ਤਾਂ ਹਮੇਸ਼ਾ ਤਿਆਰ ਰਹਿੰਦੇ ਆ ਜੀ। ਖਾਲਸਾ ਮੇਰੋ ਰੂਪ ਹੈ ਖਾਸ, ਮਹਾਰਾਜ ਨੇ ਆਪ ਨਿਵਾਸ ਕੀਤਾ ਹੋਇਆ ਜਦੋਂ ਸੱਚੇ ਪਾਤਸ਼ਾਹ ਨੇ, ਤੇ ਫਿਰ ਪਿੱਛੇ ਰਹਿਣ ਦਾ ਤਾਂ ਕੋਈ ਮਤਲਬ ਨਹੀਂ ਬਣਦਾ।
ਬਾਬਾ ਜੀ, ਇੱਕ ਗੱਲ ਆ, ਮੈਂ ਇੱਕ ਵੀਡੀਓ ਦੇਖ ਰਿਹਾ ਸੀ, ਇੱਕ ਦੇ ਵਿੱਚ ਇੱਕ ਸਿੰਘ ਸੀਗਾ ਬਜ਼ੁਰਗ ਜਿਹਾ, ਉਹ ਬਾਹਰੋਂ ਆਇਆ ਸੀ, ਕਹਿੰਦਾ ਕੋਈ ਨਾ, ਜਦੋਂ ਤੱਕ ਜੰਗ ਆ ਅਸੀਂ ਭੱਜਦੇ ਨਹੀਂ, ਅਸੀਂ ਇੱਥੇ ਹੀ ਆ, ਲੋੜ ਪਈ ਤਾਂ ਕੋਈ ਨਾ, ਅਸੀਂ ਇੱਥੇ ਹੀ ਆ।
ਇੱਥੇ ਹੀ ਆ। ਦੇਖੋ ਜੀ, ਜੀਣਾ ਯਹਾਂ ਮਰਨਾ ਯਹਾਂ, ਇਸਕੇ ਸਿਵਾ ਜਾਣਾ ਕਹਾਂ। ਜਦੋਂ ਦੁਨੀਆ ਤੇ ਅਸੀਂ ਆਏ ਆ ਤੇ ਫਿਰ ਇੱਥੇ ਹੀ ਆ ਨਾ ਸਾਰਾ ਕੁਝ। ਧਰਤੀ ਕੋਈ ਬਗਾਨੀ ਨਹੀਂ ਆ, ਇਹਨੂੰ ਛੱਡ ਕੇ ਅਸੀਂ ਕਿਤੇ ਹੋਰ ਚਲੇ ਜਾਈਏ ਉੱਥੇ ਮੌਤ ਨਹੀਂ ਆਉਣੀ। ਮੌਤ ਤੇ ਸਾਡੇ ਨਾਲ ਸਦਾ ਅੰਗ ਸੰਗ ਰਹਿੰਦੀ ਹੈ, ਚੌਵੀ ਘੰਟੇ ਨਾਲ ਚੱਲਦੀ ਹੈ। ਤੇ ਅਸੀਂ ਮੌਤ ਤੋਂ ਡਰ ਕੇ ਕਿੱਥੇ ਜਾਵਾਂਗੇ? ਇਸੇ ਧਰਤੀ ਤੇ ਸਾਡਾ ਜਨਮ ਹੋਇਆ, ਇਸੇ ਧਰਤੀ ਤੇ ਸਾਡੀ ਮੌਤ ਆਉਣੀ ਹੈ। ਤੇ ਖਾਲਸਾ ਫੌਜ ਤੇ ਹਮੇਸ਼ਾ ਤਤਪਰ ਰਹਿੰਦੀ ਹੈ। ਖਾਲਸੇ ਨੂੰ ਤੇ ਕਦੇ ਮੌਤ ਆਈ ਨਹੀਂ ਹੈ, ਨਾ ਆ ਸਕਦੀ ਹੈ। ਸਾਡੇ ਵਰਗੇ ਪਤਾ ਨਹੀਂ ਕਿੰਨੇ ਕੁ ਆਏ ਨੇ ਤੇ ਕਿੰਨੇ ਕੁ ਚਲੇ ਜਾਣਗੇ, ਪਰ ਖਾਲਸਾ ਹਮੇਸ਼ਾ ਜਿਉਂਦਾ ਰਹਿੰਦਾ ਜੀ।
ਬਾਬਾ ਜੀ, ਇੱਕ ਇਹ ਵੀ ਗੱਲ ਹੈ, ਪੰਜਾਬੀ, ਮੈਂ ਨਹੀਂ ਕਹਿੰਦਾ ਪੰਜਾਬੀ ਨਹੀਂ ਸਿਰਫ, ਚਲੋ ਇਸ ਸਮੇਂ ਅਸੀਂ ਇੱਕ ਦੇਸ਼ ਦੀ ਤਰ੍ਹਾਂ ਜਿਹੜੇ ਆ ਸਾਡੇ ਫੌਜੀ ਲੜ ਰਹੇ ਨੇ, ਉਹ ਵੱਖ-ਵੱਖ ਸੂਬਿਆਂ ਤੋਂ ਹੈ, ਵੱਖ-ਵੱਖ ਸ਼ਹਿਰਾਂ ਤੋਂ ਹੈ, ਵੱਖ-ਵੱਖ ਮੈਂ ਕਹਾਂਗਾ ਸਟੇਟਸ ਤੋਂ ਹੈ, ਪਰ ਕਿਤੇ ਨਾ ਕਿਤੇ ਜ਼ਰੂਰ ਉਹ ਵੀ ਤਸਵੀਰਾਂ ਆਈਆਂ ਵੀ ਪੰਜਾਬ ਤੋਂ ਜਿਹੜੇ ਲੋਕ ਇੱਥੇ ਸਪੈਸ਼ਲੀ ਕੰਮ ਕਰਨ ਆਉਂਦੇ ਸੀ, ਉਹਨਾਂ ਨੇ ਭੱਜਣਾ ਸ਼ੁਰੂ ਕਰ ਦਿੱਤਾ, ਟ੍ਰੇਨਸ ਜਿਹੜੀਆਂ ਨੇ ਉਹ ਭਰਨੀਆਂ ਸ਼ੁਰੂ ਹੋ ਗਈਆਂ। ਉਹ ਦੇਖ ਕੇ ਕਈ ਵਾਰੀ ਐ ਨਹੀਂ ਲੱਗਦਾ ਵੀ ਅਸੀਂ ਤਾਂ ਯਾਰ ਇੱਥੇ ਬੈਠੇ ਹਾਂ, ਅਸੀਂ ਤਾਂ ਆਰਾਮ ਨਾਲ ਬੈਠੇ ਹਾਂ, ਅਸੀਂ ਕਹਿੰਦੇ ਆ ਜੋ ਹੁੰਦਾ ਦੇਖਿਆ ਜਾਊਗਾ, ਤੇ ਇੰਨੀ ਭੱਜਣ ਦੀ ਕੀ ਲੋੜ ਪੈ ਗਈ, ਪੈਨਿਕ ਕ੍ਰੀਏਟ ਕਰਨ ਦੀ ਕੀ ਲੋੜ ਪੈ ਗਈ ਇੰਨੀ?
ਧਰਤੀ ਕਹਿੰਦੀ ਭਾਰੇ ਹੋਏ ਅਕਿਰਤ ਘਣਾ। ਅਕਿਰਤ ਘਣ ਲੋਕਾਂ ਦੇ ਨਾਲ ਇਹ ਧਰਤੀ ਦੇ ਉੱਤੇ ਭਾਰ ਵਧਿਆ ਹੋਇਆ, ਔਰ ਅਕਿਰਤ ਘਣ ਲੋਕ ਹੀ ਪਿੱਠ ਵਿਖਾ ਕੇ ਭੱਜਦੇ ਨੇ। ਜੇ ਅਸੀਂ ਇਸ ਦੇਸ਼ ਦੇ ਵਿੱਚ ਜੰਮੇ ਆ, ਇਸ ਦੇਸ਼ ਦੀ ਰਾਖੀ ਵਾਸਤੇ ਜਾਨ ਨਹੀਂ ਦੇ ਸਕਦੇ। ਅੱਜ ਬਹੁਤ ਸਾਰੇ ਲੋਕ ਨੇ ਜਿਹੜੇ ਟ੍ਰੇਨਾਂ ਭਰ ਭਰ ਕੇ ਜਾ ਰਹੇ ਨੇ, ਉਹਨਾਂ ਨੂੰ ਪੁੱਛਣ ਵਾਲਾ ਹੋਵੇ ਕੋਈ ਕਿ ਤੁਸੀਂ ਇਸ ਇਸ ਪੰਜਾਬ ਦੀ ਧਰਤੀ ਦਾ ਖਾਧਾ, ਇਸੇ ਬਾਰਡਰ ਏਰੀਏ ਦਾ ਹੀ ਤੁਸੀਂ ਜਨਮ ਇੱਥੇ ਦਾ ਲੈ ਕੇ ਖਾਧਾ ਅੰਨ, ਤੇ ਅੱਜ ਜਦੋਂ ਉੱਥੇ ਭੀੜ ਪਈ ਹੈ, ਗੋਲੀਆਂ ਚੱਲੀਆਂ ਨੇ, ਤੇ ਤੁਸੀਂ ਆਪਣੇ ਸ਼ਹਿਰਾਂ ਨੂੰ ਭੱਜਦੇ ਹੋ। ਇਹਦਾ ਮਤਲਬ ਸਿਰਫ ਅਹਿਸਾਨ ਫਰਾਮੋਸ਼ ਹੋ, ਖਾਣ ਹੀ ਆਏ ਹੋ ਇੱਥੇ, ਹੋਰ ਕੋਈ ਮਤਲਬ ਨਹੀਂ ਹੈ, ਕੋਈ ਧਰਮ ਨਿਭਾਉਣ ਦਾ ਕੋਈ ਲਾਲਸਾ ਨਹੀਂ ਹੈ ਵੀ ਇੱਥੇ ਅਸੀਂ ਰੱਖਿਆ ਵੀ ਕਰਨੀ ਹੈ ਇਸ ਜਾਨ ਦੀ। ਜਿਹੜੇ ਮੁਲਕ ਦਾ ਖਾਈਏ ਉਹਦਾ ਬੁਰਾ ਨਹੀਂ ਤੰਗੀ ਦਾ। ਇਹ ਲੋਕ ਤਾਂ ਅਕਿਰਤ ਘਣ ਨੇ ਨਾ, ਜਿਹੜੇ ਦੇਸ਼ ਛੱਡ ਕੇ, ਪੰਜਾਬ ਛੱਡ ਕੇ, ਸਟੇਟ ਛੱਡ ਕੇ, ਬਾਰਡਰ ਛੱਡ ਕੇ ਤੇ ਆਪਣੇ ਘਰਾਂ ਨੂੰ ਵਾਪਸੀ ਕਰਦੇ ਨੇ। ਉਹ ਅਕਿਰਤ ਘਣ ਲੋਕ ਹੋ ਸਕਦੇ ਨੇ, ਅਹਿਸਾਨ ਫਰਾਮੋਸ਼ ਹੋ ਸਕਦੇ ਨੇ, ਸੂਰਮੇ ਨਹੀਂ ਹੋ ਸਕਦੇ ਉਹ। ਇਸ ਕਰਕੇ
ਬਾਬਾ ਜੀ, ਬਾਬਾ ਜੀ ਕਿੱਦਾਂ ਲੱਗਦਾ ਵੀ ਕਿਉਂਕਿ ਪੰਜਾਬੀ ਦਾ ਅੱਜ ਵੀ ਜੇ ਕਹਿੰਦੇ ਆ ਵੀ ਜੇ ਬਾਰਡਰ ਸਟੇਟਸ ਦੇ ਬਾਰਡਰ ਜਿਹੜੀਆਂ ਸਿਟੀਜ਼ ਨੇ ਜਾਂ ਬਾਰਡਰ ਦੇ ਵਿੱਚ ਜਿਹੜੇ ਪਿੰਡ ਨੇ ਉੱਥੇ ਅਟੈਕ ਹੁੰਦਾ ਤੇ ਉੱਥੇ ਦੇ ਲੋਕ ਐ ਨਹੀਂ ਭੱਜਣਾ ਸ਼ੁਰੂ ਕਰ ਗਏ ਨੇ। ਜ਼ਰੂਰ ਜਿੱਥੇ ਜਿੱਥੇ ਪ੍ਰਸ਼ਾਸਨ ਨੇ ਖਾਲੀ ਕਰਾਇਆ ਉੱਥੋਂ ਕਿਸੇ ਤਰੀਕੇ ਨਾਲ ਸਾਈਡਲਾਈਨ ਹੋ ਗਏ, ਪਰ ਉਹ ਉੱਥੇ ਕੋਈ ਨਾ ਕਹਿੰਦੇ ਜੋ ਹੁੰਦਾ ਦੇਖਿਆ ਜਾਊਗਾ, ਅਸੀਂ ਬੈਠੇ ਆ ਜਾਂ ਕੁਛ ਹੁੰਦਾ। ਕਿਉਂਕਿ ਬਾਰਡਰ ਤੇ ਜੇ ਆਪਾਂ ਗੱਲ ਕਰਦੇ ਆ, ਸਾਡੇ ਗੁਰਦਾਸਪੁਰ ਵੀ ਬਾਰਡਰ ਤੇ ਆ, ਅੰਮ੍ਰਿਤਸਰ ਵੀ ਬਾਰਡਰ ਤੇ ਆ, ਤੇ ਉਹਨਾਂ ਦੇ ਮਨ 'ਚ ਇੱਕ ਭੈ ਜਿਹੜਾ ਉਹ ਜ਼ਰੂਰ ਨਹੀਂ ਨਜ਼ਰ ਆਉਂਦਾ। ਉਹ ਕਹਿੰਦੇ ਅਸੀਂ ਦੇਸ਼ ਦੇ ਨਾਲ ਖੜੇ ਆ।
ਦੇਖੋ ਦੇਖੋ ਪੱਤਰਕਾਰ ਜੀ, ਉਹ ਜਿਹੜੀ ਮਿੱਟੀ ਆ ਨਾ, ਉਹ ਮਿੱਟੀ ਨਾਲ ਜੁੜੇ ਹੋਏ ਆ।
ਉਹ ਮਿੱਟੀ ਨਾਲ ਜੁੜੇ ਹੋਏ ਆ। ਜਿਹੜੀ ਮਿੱਟੀ ਹੈ, ਮਿੱਟੀ ਨੂੰ ਛੱਡ ਨਹੀਂ ਸਕਦੇਗੇ। ਆਪਾਂ ਮਿੱਟੀ ਦੇ ਬਣੇ ਹੋਏ ਆ ਨਾ, ਪਰਮਾਤਮਾ ਨੇ ਮਿੱਟੀ ਦੇ ਬਣਾਏ ਹੋਏ ਆ। ਉਹ ਹੁਣ ਉੱਥੇ ਮਿੱਟੀ ਦੇ ਬਲੇ ਹੋਏ ਆ, ਉੱਥੇ ਹੀ ਬੰਨੇ, ਉੱਥੇ ਹੀ ਜੰਮੇ ਆ, ਉੱਥੇ ਹੀ ਪਲੇ ਹੋਏ ਆ। ਉਹ ਆਪਣਾ ਦੇਖ ਕਿੱਦਾਂ ਛੱਡ ਦੇਣਗੇ ਆਪਣਾ ਘਰ-ਬਾਰ? ਦੇਖੋ ਨਾ, ਹੈ ਤਾਂ ਮਿੱਟੀ ਦੇ ਨਾਲ, ਸਰੀਰ ਮਿੱਟੀ ਦਾ ਤੇ ਮਿੱਟੀ ਨਾਲ ਜੁੜੇ ਹੋਏ ਆ, ਤੇ ਉਹ ਆਪਣੀ ਮਿੱਟੀ ਨੂੰ ਨਹੀਂ ਛੱਡ ਸਕਦੇਗੇ, ਮੈਨੂੰ ਇੰਨਾ ਪਤਾ ਹੈਗਾ। ਤੇ ਪਰ ਜਿਹੜੇ ਜਿਹੜੇ ਪ੍ਰਵਾਸੀ ਆ, ਤੁਸੀਂ ਗੱਲ ਕਰ ਰਹੇ ਸੀ, ਬਾਬਾ ਜੀ ਕਹਿ ਰਹੇ, ਜਿਹੜੇ ਪ੍ਰਵਾਸੀ ਆ, ਇਹਨਾਂ ਨਾਲ ਸਿਰਫ ਖਾਣ ਦਾ ਢੰਗ ਬਣਾਇਆ ਹੋਇਆ। ਜਦੋਂ ਦੇਖਿਆ ਵੀ ਇੱਧਰ ਮਾਹੌਲ ਠੀਕ ਹੈ ਤੇ ਇੱਧਰ ਕਮਾਉਣ ਵਾਸਤੇ ਆ ਜਾਂਦੇ ਆ। ਜਿਹੜੇ ਦੇਸ਼ ਦਾ ਖਾਈਏ ਖਾਂਦੇ, ਆਪਣੇ ਪੰਜਾਬ ਦਾ ਹੀ ਖਾਂਦੇ ਆ, ਆਪਣੇ ਪੰਜਾਬ ਦੇ ਵਿੱਚ ਹੀ ਸਾਰਾ ਕੁਝ ਕਰਦੇ, ਆਪਣੇ ਪੰਜਾਬ ਦੇ ਗਾਉਣ ਗਾਣ ਗਾਉਂਦੇ ਹੈਗੇ ਆ। ਤੇ ਜਦੋਂ ਇੱਥੋਂ ਕੋਈ ਮੁਸੀਬਤ ਪੈਂਦੀ ਹੈਗੀ ਆ, ਇਹ ਭੱਜ ਲੈਂਦੇ ਹੈਗੇ ਆ ਪਿੱਠ ਦਿਖਾ ਕੇ। ਵੈਸੇ ਇਹਨਾਂ ਨੂੰ ਵੀ ਰਹਿਣਾ ਚਾਹੀਦਾ, ਹਿੱਕ ਨਾ ਹਿੱਕ ਲੜ, ਜ਼ੋਰ ਲਾ ਕੇ ਲੜਨਾ ਚਾਹੀਦਾ। ਇੱਕ ਹੋਰ ਤੁਹਾਨੂੰ ਮੈਂ ਪੱਤਰਕਾਰ ਦੀ ਗੱਲ ਦੱਸਦਾ ਵੀ ਜਿਹੜੇ ਆਪਣੇ ਪ੍ਰਵਾਸ ਬੰਦੇ ਪ੍ਰਵਾਸੀ ਆ, ਪ੍ਰਵਾਸੀ ਵੀ ਫੌਜੀ ਹੈਗੇ ਵਿੱਚ, ਜਿਹੜੇ ਫੌਜ ਬੜੇ ਫੌਜੀ, ਹਾਂ, ਵੀ ਉਹ ਵੀ ਦੇਖੋ ਨਾ ਆਪਣੇ ਆਪਣੀ ਖਾਤਰ ਪ੍ਰਵਾਸੀ, ਉਹ ਵੀ ਦੇਖੋ ਕਿੱਦਾਂ ਜੰਗ ਲੜਦੇ ਪਏ ਆ, ਕਿੱਦਾਂ ਨੇਪਾਲੀ ਵੀ ਹੈ ਫੌਜ ਦੇ ਵਿੱਚ, ਹਰ ਇੱਕ ਤਰ੍ਹਾਂ ਦਾ, ਹਰ ਇੱਕ ਤਰ੍ਹਾਂ ਦੀ ਮਿੱਟੀ ਆ ਭਰਤੀ ਹੋਈ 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 ਨਹੀਂ ਹੋਈ ਭਰਤੀ।
ਬੜੇ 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 ਪ੍ਰਵਾਸ।
ਤੇ ਇਹ ਜਿਹੜੀ ਮਿੱਟੀ ਹੈ, ਉਹ ਵੀ ਮਿੱਟੀ, ਉਹ ਉਹਨਾਂ ਨੂੰ ਇਹ ਪਤਾ ਵੀ ਸਾਡੀ ਮਿੱਟੀ ਆ, ਆ ਸਾਡਾ ਦੇਸ਼, ਮਿੱਟੀ ਨੂੰ ਅਸੀਂ ਬਚਾਉਣਾ, ਤੇ ਅੱਜ ਉਹ ਬਚਾ ਰਹੇ ਹੈਗੇ ਆ। ਇਹ ਵਿੱਚ ਕੁਛ ਕੁਛ ਕਾਲੀਆਂ ਭੇਡਾਂ ਹੁੰਦੀਆਂ ਨੇ ਜਿਹੜੀਆਂ ਆਪਣਾ ਖਾਣ ਪੀਣ ਤੱਕ ਹੀ ਮਤਲਬ ਰੱਖਦੀਆਂ ਨੇ ਜੀ, ਇੱਥੇ ਆ ਗਏ ਤੇ ਚਲੇ ਗਏ, ਉਹ ਕਾਲੀਆਂ ਭੇਡਾਂ ਨੇ। ਤੇ ਜਿਹੜੀਆਂ ਸਹੀ ਵੀ ਸਹੀ ਬੰਦੇ ਹੁੰਦੇ ਨਾ, ਸਹੀ ਪ੍ਰਵਾਸੀ ਹੁੰਦੇ, ਉਹ ਤਾਂ ਹਿੱਕ ਤਾਣ ਕੇ ਖੜਦੇ ਹੁੰਦੇ। ਉਹ ਅਗਲੇ ਕਹਿੰਦੇ ਵੀ ਅਸੀਂ ਖੜੇ ਆ, ਜੇ ਅਸੀਂ ਪੰਜਾਬ ਦੇ ਵਿੱਚ ਖਾਂਦੇ ਆ, ਪੰਜਾਬ ਲਈ ਮਰਨਾ ਵੀ ਜਾਣਦੇ ਹਾਂ ਅਸੀਂ। ਤੇ ਜਿਹੜੇ ਆਮ ਬੰਦੇ ਲੋਕੀ ਕਮਾਉਣ ਵਾਸਤੇ ਆਏ ਆ ਵਿਚਾਰੇ, ਉਹ ਫਿਰ ਡਰਦੇ ਮਾਰੇ ਭੱਜ ਜਾਂਦੇ ਹੈਗੇ ਆ। ਹੁਣ ਤਾਂ ਮੈਨੂੰ ਲੱਗਦਾ ਜਿੱਦਾਂ ਵੀਡੀਓ ਮੈਂ ਦੇਖੀ ਇੱਕ ਸੋਸ਼ਲ ਮੀਡੀਆ ਤੇ ਚੱਲਦੀ, ਤੁਹਾਡੇ ਚੈਨਲ ਤੇ ਚੱਲਦੀ ਸੀ, Mitti ਚੈਨਲ ਤੇ, ਤੇ ਉਹਦੇ ਵਿੱਚ ਦੇਖਦੇ ਭੱਜਦੇ ਪਏ ਆ। ਮੈਨੂੰ ਲੱਗਦਾ ਥੋੜੇ ਦਿਨਾਂ ਦੇ ਇਹ ਹਾਲ ਰਿਹਾ ਤਾਂ ਮੈਨੂੰ ਲੱਗਦਾ ਇਹ ਡੱਬੇ ਲੈ ਕੇ ਭੱਜਣਗੇ ਹੱਥੋਂ ਹੱਥੀ, ਟ੍ਰੇਨਾਂ ਬੰਦ ਹੋ ਜਾਣੀਆਂ ਨੇ। ਕਿਉਂ ਸਰਕਾਰ ਨੇ ਕਰਨੀ ਪੈਣੀਆਂ ਨੇ। ਕੱਲ੍ਹ ਨੂੰ ਕੋਈ ਬੰਬ ਸਾਈਡ ਦੇਵੇ ਜਾਂ ਕੋਈ ਗੱਲਬਾਤ ਹੋ ਜਾਵੇ ਟ੍ਰੇਨ ਦੇ ਉੱਤੇ, ਕਿੰਨੇ ਲੋਕੀ ਮਰਨਗੇ, ਹਨਾ? ਤੇ ਇਹ ਜਿਹੜੀਆਂ ਚੀਜ਼ਾਂ ਨੇ, ਇਹ ਮੈਨੂੰ ਲੱਗਦਾ ਡੱਬੇ ਲੈ ਕੇ ਹੱਥ ਦੇ ਵਿੱਚ, ਜਿਹੜੇ ਡੱਬਾ ਹੁੰਦਾ ਇੱਕ ਸਟੋਪ ਹੁੰਦਾ, ਇਹਨਾਂ ਨੇ ਹੱਥੋਂ ਹੱਥੀ ਲੈ ਕੇ ਭੱਜਣਾ। ਇਹ ਹਾਲ ਹੈ ਇਹਨਾਂ ਦਾ, ਪ੍ਰਵਾਸੀ ਵੀਰਾਂ ਦਾ।
ਬਾਬਾ ਜੀ, ਕਈ ਵਾਰੀ ਲੋਕ ਇਹ ਵੀ ਕਹਿੰਦੇ ਆ ਵੀ ਪੰਜਾਬ ਦੀ ਮਿੱਟੀ ਦੇ ਵਿੱਚ ਹੈ ਕੀ ਹੈ ਵੀ, ਜਾਂ ਸਾਡੀ ਸਟੇਟ ਦੇ ਵਿੱਚ ਹੈ ਕੀ ਹੈ ਵੀ ਇਹ ਹਮੇਸ਼ਾ ਮੂਹਰੇ ਹੋ ਕੇ ਖੜ ਜਾਂਦੇ ਨੇ।
ਦੇਖੋ ਜੀ, ਗੁਰੂਆਂ ਤੇ ਪੀਰਾਂ ਦੀ ਧਰਤੀ ਆ ਇਹ, ਸਾਹਿਬਜ਼ਾਦਿਆਂ ਦੀ ਧਰਤੀ ਹੈ, ਤੇ ਇਹਦੇ ਵਿੱਚ ਜਾਹੋ ਜਲਾਲ ਤੇ ਫਿਰ ਪੂਰਾ ਭਰਿਆ ਹੋਇਆ ਨਾ। ਇਹ ਮਿੱਟੀ ਜਿਹੜੀ ਹੈ ਇੰਨੀ ਉਪਜਾਊ ਹੈ ਕਿ ਪੂਰੇ ਵਰਲਡ ਦਾ ਢਿੱਡ ਭਰਦੀ ਹੈ, ਪੂਰੇ ਵਰਲਡ ਦਾ, ਕਿਉਂਕਿ ਇੱਥੋਂ ਦੀ ਕਿਸਾਨੀ ਜਿਹੜੀ ਹੈ ਉਹ ਪੂਰਾ ਦੇਸ਼ ਮੰਨਦਾ। ਸਾਡੀ ਇੱਥੋਂ ਦੀ ਕਣਕ ਜਿਹੜੀ ਹੈ ਪੂਰਾ ਦੇਸ਼ ਖਾਂਦਾ। ਸਾਡੀ ਇੱਥੋਂ ਦੀਆਂ ਕਿੰਨੀਆਂ ਚੀਜ਼ਾਂ ਨੇ ਜਿਹੜੀਆਂ ਪੂਰਾ ਦੇਸ਼ ਖਾਂਦਾ, ਪਰ ਨਫ਼ਰਤ ਵੀ ਸਾਡੇ ਨਾਲ ਹੀ ਕਰਦੇ ਨੇ, ਸਾਡੇ ਸਿੱਖਾਂ ਨਾਲ ਹੀ ਕਰਦੇ ਨੇ, ਸਾਡੇ ਪੰਜਾਬ ਨਾਲ ਹੀ ਦੋਗਲਾਪਨ ਹੁੰਦਾ ਜਦੋਂ ਵੀ ਹੁੰਦਾ ਆ, ਭਾਵੇਂ ਰਾਜਨੀਤੀ ਪੱਖੋਂ ਹੋਵੇ, ਭਾਵੇਂ ਕਿਸੇ ਧਰਮ ਪੱਖੋਂ ਹੋਵੇ, ਭਾਵੇਂ ਕਿਸੇ ਮਨੁੱਖਤਾ ਪੱਖੋਂ ਹੋਵੇ, ਪਰ ਹੁੰਦਾ ਸਾਡੇ ਪੰਜਾਬ ਨਾਲ ਹੀ ਘਾਣ ਹੈ, ਹਮੇਸ਼ਾ ਤੋਂ ਆਇਆ ਆ।
ਖਾਂਦਾ ਕਰਦੇ ਆ।
ਇਹ ਅੱਜ ਦਾ ਨਹੀਂ ਹੋ ਰਿਹਾ। ਪਹਿਲਾਂ ਡੋਗਰੇ ਕਰਦੇ ਸੀਗੇ, ਹੁਣ ਇਹ ਅੱਜ ਦੀਆਂ ਸਰਕਾਰਾਂ ਕਰਦੀਆਂ ਨੇ। ਇਹਨਾਂ ਦਾ ਤਾਂ ਕੋਈ ਧਰਮ ਵੀ ਨਹੀਂ ਹੈਗਾ, ਸਰਕਾਰਾਂ ਦਾ ਕਦੇ ਧਰਮ ਨਹੀਂ ਹੁੰਦਾ।
ਠੀਕ ਹੈ ਨਾ? ਸਰਕਾਰ ਹਰ ਬੰਨੇ ਹੀ ਝੁਕ ਜਾਂਦੀ ਹੈ, ਹਰ ਬੰਨੇ ਖੜੀ ਹੋ ਜਾਂਦੀ ਹੈ, ਇਹਨਾਂ ਦਾ ਕੋਈ ਧਰਮ ਨਹੀਂ ਹੁੰਦਾ। ਪਰ ਇਹ ਹੈ ਵੀ ਸਰਕਾਰੀ ਤੰਤਰ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਜੇ ਅਸੀਂ ਨਾ ਸਮਝੇ ਤੇ ਫਿਰ ਸ਼ਾਇਦ ਅਸੀਂ ਬਹੁਤ ਲੇਟ ਹੋ ਜਾਂਗੇ। ਇਸ ਕਰਕੇ ਸਰਕਾਰਾਂ ਆਪਣੀਆਂ ਬਣਾਓ ਤਾਂ ਕਿ ਆਪਣਾ ਰਾਜ ਆਵੇ, ਅਸੀਂ ਆਪਣੀ ਮਿੱਟੀ ਨਾਲ ਜੁੜੇ ਰਹੀਏ, ਆਪਣੇ ਲੋਕਾਂ ਦਾ ਭਲਾ ਕਰ ਸਕੀਏ, ਆਪਣੇ ਦੇਸ਼ ਦਾ ਭਲਾ ਕਰ ਸਕੀਏ। ਚੁਣ ਕੇ ਸਰਕਾਰਾਂ ਸਾਨੂੰ ਆਪਣੇ ਹਿਸਾਬ ਨਾਲ ਬਣਾਉਣੀਆਂ ਚਾਹੀਦੀਆਂ ਨੇ ਤਾਂ ਕਿ ਸਾਨੂੰ ਕਿਸੇ ਤੋਂ ਕੁਝ ਮੰਗਣਾ ਨਾ ਪਵੇ।
ਗੁਰੂ ਪਿਆਰੀ ਫਤਿਹ ਦੀ ਸਾਂਝ ਪਾਉਂਦੇ ਆ। ਵਾਹਿਗੁਰੂ ਜੀ ਕਾ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਕਾਰੇ ਬੁਲਾਵੇ ਨਿਹਾਲ ਹੋ ਜਾਵੇ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਜੈਕਾਰਾ ਬੁਲਾਵੇ ਨਿਹਾਲ ਹੋ ਜਾਵੇ, ਸ੍ਰੀ ਗੁਰੂ ਗ੍ਰੰਥ ਪੰਥ ਸਾਹਿਬ ਜੀਆਂ ਦੇ ਮਨ ਨੂੰ ਭਾਵੇ, ਚੜ੍ਹਦੀ ਕਲਾ ਹੋ ਜਾਵੇ।
ਸਤਿ ਸ੍ਰੀ ਅਕਾਲ।
ਜੈਕਾਰਾ ਬੁਲਾਵੇ ਨਿਹਾਲ ਹੋ ਜਾਵੇ, ਮਾਤਾ ਸਾਹਿਬ ਕੌਰ ਦੇ ਮਨ ਨੂੰ ਭਾਵੇ। ਸਤਿ।
ਸਤਿ ਸ੍ਰੀ ਅਕਾਲ।
ਅਕਾਲ।
ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਕਿ ਇਹਨਾਂ ਨਿਹੰਗ ਫੌਜਾਂ ਨਾਲ ਅਸੀਂ ਗੱਲਬਾਤ ਕੀਤੀ ਆ ਤੇ ਇਹਨਾਂ ਸਿੱਧੇ ਤੌਰ ਤੇ ਕਹਿਣਾ ਵੀ ਜਿੱਥੇ ਜ਼ਰੂਰਤ ਪਈ ਇਹ ਖਾਲਸੇ ਦੀਆਂ ਫੌਜਾਂ, ਇਹ ਗੁਰੂ ਗੋਬਿੰਦ ਸਿੰਘ ਜੀ ਦੀਆਂ ਫੌਜਾਂ ਉਸੇ ਤਰੀਕੇ ਨਾਲ ਖੜੀਆਂ ਨੇ ਤੇ ਜਿਸ ਹਿਸਾਬ ਨਾਲ ਸਾਡਾ ਇਤਿਹਾਸ ਰਿਹਾ, ਉਸੇ ਹਿਸਾਬ ਨਾਲ ਅਸੀਂ ਇਤਿਹਾਸ ਜਿਹੜਾ ਹੈ ਉਹ ਦੁਹਰਾ ਸਕਦੇ ਹਾਂ।